ਹਾਂਜੀ, ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਤੁਹਾਡੇ ਵਾਸਤੇ ਸ਼ਿਮਰ ਫੈਬਰਿਕ ਦਾ ਸੂਟ, ਪਹਿਲਾਂ ਤਾਂ ਦੋ ਕਲਰ ਚਾਰਟ ਬਣੇ ਨੇ, ਡਿਜ਼ਾਈਨ ਚੈੱਕ ਕਰੋ। ਪ੍ਰੋਪਰ ਹੈਂਡਵਰਕ ਦਾ ਕੰਮ ਹੈ, ਸ਼ਿਮਰ ਫੈਬਰਿਕ ਹੈ ਜੀ, ਪਿਓਰ ਓਰੀਜਨਲ ਸ਼ਿਮਰ ਫੈਬਰਿਕ, ਨਾਲ ਚਿਨੌਨ ਦਾ ਦੁਪੱਟਾ, ਪਿਓਰ ਉਪਾੜਾ ਸਿਲਕ ਦੀ ਸਲਵਾਰ ਆ। ਰੇਟ ਦੀ ਪੂਰੇ ਓਪਨ ਚੈਲੰਜ, ਰੇਟ ਦੀ ਗਾਰੰਟੀ ਹੈ ਜੀ। ਵੀਡੀਓ ਨੂੰ ਬਾਈ ਬਣ ਕੇ ਸ਼ੇਅਰ ਕਰ ਦਿਆ ਜੇ। ਦੇਖੋ, ਪ੍ਰੋਪਰ ਹੈਂਡਵਰਕ ਦਾ ਕੰਮ ਹੋਇਆ ਜੀ, ਵਿਦ ਬਾਜੂ ਹੈਂਡਵਰਕ ਨਾਲ। ਉਪਾੜਾ ਸਿਲਕ ਦੀ ਸਲਵਾਰ ਹੈ, ਵਿਦ ਬਾਜੂ ਹੈਂਡਵਰਕ ਨਾਲ ਹੈ ਜੀ। ਬਹੁਤ ਹੀ ਘੱਟ ਰੇਟ ਦੇ ਵਿੱਚ ਦੇ ਦਿਆਂਗੇ ਤੁਹਾਨੂੰ, ਜਿੱਥੋਂ ਮਰਜ਼ੀ ਰੇਟ ਟਰਾਈ ਕਰ ਲਓ, ਪੂਰੇ ਪੰਜਾਬ 'ਚ ਫ੍ਰੀ ਸ਼ਿਪਿੰਗ ਸੂਟ। ਰੇਟ ਮਿੱਠਾ ਲਾ ਕੇ ਤੁਹਾਨੂੰ ਕੋਈ ਦੇ ਜਾਵੇ, ਸੂਟ ਮੇਰੇ ਕੋਲ ਲਿਆ ਜੇ, ਡਬਲ ਸੂਟ ਨਾਲ ਫ੍ਰੀ ਦੇ ਦਿਆਂਗਾ। ਪਿਓਰ ਚਿਨੌਨ ਦਾ ਦੁਪੱਟਾ ਹੈ ਜੀ, ਦੇਖੋ, ਪਿਓਰ ਚਿਨੌਨ ਦਾ ਦੁਪੱਟਾ, ਲੈਸ ਲੱਗੀ, ਫੋਰ ਸਾਈਡ ਲੈਸ ਦਾ ਕੰਮ ਹੋਇਆ। ਦੋ ਕਲਰ ਚਾਰਟ ਬਣ ਕੇ ਆਏ ਨੇ, ਬਹੁਤ ਹੀ ਸੋਹਣਾ ਡਿਜ਼ਾਈਨ ਹੈ ਜੀ। ਓਨਲੀ 2200 ਰੁਪਏ ਦੀ ਰੇਂਜ ਦੇ ਵਿੱਚ ਦਵਾਂਗੇ, ਬਿਲਕੁਲ ਫ੍ਰੀ ਸ਼ਿਪਿੰਗ ਦਵਾਂਗਾ। ਵੀਡੀਓ ਨੂੰ ਸ਼ੇਅਰ ਕਰਨਾ, ਸ਼ੇਅਰ ਕੀਤੇ ਬਗੈਰ ਅਸੀਂ ਬਿਲਕੁਲ ਸੂਟ ਨਹੀਂ ਸੇਲ ਕਰਨਾ ਜੀ। ਜਿੰਨੀ ਮਰਜ਼ੀ ਰੇਂਜ ਤੋਂ ਵਧੀਆ ਤੋਂ ਵਧੀਆ ਕੁਆਲਿਟੀ, ਬਾਜ਼ਾਰ 'ਚ 3995, 4095 ਰੁਪਏ ਦਾ ਸੂਟ ਵਿਕ ਰਿਹਾ। ਸਾਡਾ ਇਹ ਕੰਮ ਨਹੀਂ ਹੈਗਾ ਵੀ ਸੂਟ ਪਾਤਾ, ਵੀਡੀਓ ਪਾਤੀ ਤੇ ਸ਼ਾਪ ਤੇ ਵਿਜ਼ਿਟ ਕਰੋ, ਵੀ ਇਹ ਨਹੀਂ ਵੀ ਰੇਟ ਵਿੱਚ ਲਿਖਣਾ ਨਹੀਂ ਵੀ ਕਿਸੇ ਨੂੰ ਕੀ, ਕਿਸੇ ਨੂੰ ਕੀ, ਉਹ ਕੰਮ ਨਹੀਂ ਹੈਗਾ ਸਾਡਾ ਜੀ। ਜੋ ਰੇਟ ਲਿਖਦਾ ਸਾਡਾ ਉਹੀ ਰੇਟ ਆ, ਠੀਕ ਹੈ ਜੀ। ਓਨਲੀ 2200 ਰੁਪਏ ਦਾ ਸੂਟ ਆ, ਪੂਰਾ ਓਪਨ ਚੈਲੰਜ ਆ, ਜਿੱਥੋਂ ਮਰਜ਼ੀ ਰੇਟ ਟਰਾਈ ਕਰ ਲਓ, ਜੀਰੇ ਸ਼ਹਿਰ ਦੇ ਖਾਸ ਕਰਕੇ ਰੇਟ ਦੀ ਫੁੱਲ ਗਾਰੰਟੀ। ਤੇ ਵੀਡੀਓ ਨੂੰ ਸ਼ੇਅਰ ਕਰਨਾ ਬਾਈ ਬਣ ਕੇ ਬਿਲਕੁਲ ਨਹੀਂ ਭੁੱਲਣਾ। ਮਿਲਣਾ ਕਿੱਥੋਂ? ਦੀਵਾਨ ਚੰਦ Nirmal chand di Hatti, ਪੁਰਾਣੀ ਕਚਹਿਰੀ ਵਾਲੀ ਸਾਈਡ, ਮੇਨ ਬਾਜ਼ਾਰ ਜ਼ੀਰਾ। ਧੰਨਵਾਦ ਜੀ, ਸਤਿ ਸ੍ਰੀ ਅਕਾਲ।